ਸਾਥੀਓ, ਆਓ ਅੱਜ ਗੱਲ ਕਰੀਏ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਜੋ ਧਰਮ ਦੀ ਖਾਤਰ ਸਿਰ ਦੇਣ ਵਾਲੇ ਬਾਣੀ ਦੇ ਬੋਥੇ ਸਨ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਨਮ ਇੱਕ ਅਪ੍ਰੈਲ ਇੱਕ ਹਜ਼ਾਰ ਛੇ ਸੌ ਇੱਕੀ ਨੂੰ ਅੰਮ੍ਰਿਤਸਰ ਵਿਖੇ ਹੋਕੇ ਹੋਇਆ। ਉਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨੌਵੇਂ ਪੁੱਤਰ ਸਨ। ਬਚਪਨ ਤੋਂ ਹੀ ਬਹਾਦਰੀ, ਨਿਮਰਤਾ, ਸ਼ਾਂਤੀ ਅਤੇ ਧਿਆਨ ਵਿੱਚ ਲਗਨ, ਇਹ ਸਭ ਗੁਣ ਜੀ ਵਿੱਚ ਸਨ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹਨਾਂ ਨੂੰ ਤੇਗ ਬਹਾਦਰ ਨਾਮ ਦਿੱਤਾ, ਕਿਉਂਕਿ ਤਲਵਾਰ ਚਲਾਉਣ ਵਿੱਚ ਉਹਨਾਂ ਦੀ ਕਾਬਲੀਅਤ ਬੇਮਿਸਾਲ ਸਾਲ ਸੀ। ਸਿਮਰਨ ਅਤੇ ਸੇਵਾ ਦਾ ਜੀਵਨ। ਗੁਰੂ ਜੀ ਦਾ ਜੀਵਨ ਬਹੁਤ ਸੌਖਾ ਸੀ। ਜਗਤ ਨੂੰ ਮਾਇਆ ਤੋਂ ਹਟ ਕੇ ਨਾਮ ਨਾਲ ਜੋੜਨ ਦੀ ਬਾਣੀ ਅਤੇ ਅੰਦਰ ਸ਼ਾਂਤੀ ਦੀ ਰਾਹ ਦੱਸਿਆ। ਗੁਰੂ ਜੀ ਨੇ ਬਹੁਤ ਸਾਰੇ ਸਥਾਨਾਂ ਦਾ ਦੌਰਾ ਕਰਕੇ ਲੋਕਾਂ ਨੂੰ ਭਲਾਈ, ਸੱਚਾਈ ਤੇ ਰੱਬ ਨਾਲ ਜੋੜਿਆ। ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ। ਹਿੰਦ ਦੇ ਚਾਦਰ। ਉਸ ਸਮੇਂ ਭਾਰਤ ਵਿੱਚ ਮੁਗਲ ਬਾਦਸ਼ਾਹ ਔਰੰਗਜ਼ੇਬ ਹਿੰਦੂਆਂ ਨੂੰ ਜ਼ਬਰਦਸਤੀ ਇਸਲਾਮ ਧਰਮ ਵਿੱਚ ਪਰਿਵਰਤਿਤ ਕਰ ਰਿਹਾ ਸੀ। ਕਸ਼ਮੀਰ ਦੇ ਬ੍ਰਾਹਮਣਾਂ ਨੇ ਖੌਫ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਆ ਕੇ ਬੇਨਤੀ ਕੀਤੀ, ਸਾਡੀ ਧਰਮ ਦੀ ਇੱਜ਼ਤ ਬਚਾਓ। ਤਬ ਗੁਰੂ ਜੀ ਨੇ ਕਿਹਾ, ਜੇ ਮੇਰਾ ਸਿਰ ਕੱਟ ਜਾਵੇ ਪਰ ਕਿਸੇ ਦਾ ਧਰਮ ਨਾ ਲੁੱਟੇ, ਇਹੋ ਮੇਰਾ ਕਰਤੱਵ ਹੈ। ਭਾਈ ਸਤੀ ਦਾਸ ਭਾਈ ਸਤੀ ਦਾਸ ਭਾਈ ਦਿਆਲਾ ਜੀ ਨੂੰ ਬੜੀ ਬੇਰਹਿਮੀ ਨਾਲ ਸ਼ਹੀਦ ਕੀਤਾ ਗਿਆ, ਪਰ ਗੁਰੂ ਜੀ ਦੇ ਹੋਠਾਂ ਤੇ ਇੱਕੋ ਬੋਲ ਸਨ, ਵਾਹਿਗੁਰੂ ਜੋ ਤੁਹਾਡੀ ਰਜ਼ਾ। ਚੌਵੀ ਨਵੰਬਰ ਇੱਕ ਹਜ਼ਾਰ ਛੇ ਸੌ ਪਚੱਤਰ ਨੂੰ ਚਾਂਦਨੀ ਚੌਕ, ਦਿੱਲੀ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਿਰ ਧਰਮ ਦੀ ਖਾਤਰ ਕੱਟਿਆ ਗਿਆ। ਉਹ ਧਰਮ ਦੀ ਰੱਖਿਆ ਲਈ ਬਲਿਦਾਨ ਦੇਣ ਵਾਲੇ ਦੁਨੀਆ ਦੇ ਇਕਲੌਤੇ ਸਰਤਾਜ ਹਨ। ਵਿਰਾਸਤ ਵਿਰਾਸਤ ਗੁਰੂ ਜੀ ਦੇ ਪੁੱਤਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਦੀ ਸ਼ਹੀਦੀ ਨੂੰ ਹਮੇਸ਼ਾ ਹਮੇਸ਼ਾ ਲਈ ਇਤਿਹਾਸ ਦੀ ਸੋਨੇਰੀ ਲਿਖਤ ਬਣਾਇਆ। ਗੁਰੂ ਜੀ ਨੂੰ ਦੁਨੀਆ ਹਿੰਦ ਦੀ ਚਾਦਰ ਦੇ ਨਾਮ ਨਾਲ ਜਾਣਦੀ ਹੈ। ਉਹਨਾਂ ਨੇ ਸਿਖਾਇਆ, ਕਿਸੇ ਦਾ ਧਰਮ ਨਾ ਤੋੜੋ, ਪਰ ਸੱਚ ਦੀ ਰੱਖਿਆ ਲਈ ਸਿਰ ਵੀ ਕੁਰਬਾਨ ਕਰ ਦਿਓ। ਆਓ ਸਾਰੇ ਮਿਲ ਕੇ ਬੋਲੀਏ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਨ੍ਹਾਂ ਨੇ ਆਪਣਾ ਸਭ ਕੁਝ ਕੁਰਬਾਨ ਕਰ ਦਿੱਤਾ ਪਰ ਮਨੁੱਖਤਾ ਦਾ ਸਿਰ ਉੱਚਾ ਰੱਖਿਆ।